ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ ਇੱਕ ਹੋਰ ਨਵੀਂ ਵੀਡੀਓ 'ਚ। ਆਸ ਕਰਦਾ ਤੁਸੀਂ ਸਾਰੇ ਜਣੇ ਤੰਦਰੁਸਤ ਹੋਵੋਗੇ ਤੇ ਠੀਕ ਠਾਕ ਹੋਵੋਗੇ। ਜਿਨ੍ਹਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ Subscribe ਨਹੀਂ ਕੀਤਾ, ਉਹ ਕਰ ਲਓ ਚੈਨਲ ਨੂੰ Subscribe ਤੇ ਵੀਡੀਓ ਨੂੰ ਕਰਦਿਆ ਕਰੋ ਸ਼ੇਅਰ ਤੇ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਕੱਲ੍ਹ ਆਪਾਂ ਝਿਰੀਆਂ ਮਾਰਤੀਆਂ ਸੀਗੀਆਂ ਬਿਜਲੀ ਦੀਆਂ ਪਾਈਪਾਂ ਪਾਉਣ ਵਾਸਤੇ, ਤੇ ਇੱਕ ਪੋਰਚ 'ਚ ਰਹਿ ਗਈਆਂ ਤੇ ਇੱਕ ਬਾਥਰੂਮ 'ਚ ਰਹਿ ਗਈਆਂ, ਤੇ ਉਹ ਵੀ ਅੱਜ ਨਿਬੇੜ ਦਿਆਂਗੇ ਕੰਮ। ਤੇ ਅੱਜ ਲੈ ਕੇ ਆਉਣੇ ਆਗੇ ਸਮਾਨ, ਪਾਈਪਾਂ ਪੂਪਾਂ ਲੈ ਕੇ ਆਉਣੇ ਆ। ਤੇ ਅੱਜ ਕੋਸ਼ਿਸ਼ ਕਰਾਂਗੇ ਵੀ ਸ਼ਾਮ ਤੱਕ ਜਿਹੜਾ ਕੰਮ ਆ ਉਹ ਨਿਬੜ ਜੇ, ਬਿਜਲੀ ਵਾਲਾ ਤਾਂ ਨਿਬੜ ਜੇ, ਤੇ ਬਾਕੀ ਉਹ ਪਲੰ ਪਲੰਬਰ ਵਾਲਾ ਰਹਿ ਜੂਗਾ, ਤੇ ਉਹ ਵੀ ਦੇਖਾਂਗੇ, ਉਹ ਫਿਰ ਕੱਲ੍ਹ ਨੂੰ ਦੇਖਾਂਗੇ ਕਿਵੇਂ ਨਿਬੜਦਾ ਕਿ ਨਹੀਂ ਨਿਬੜਦਾ। ਕੋਸ਼ਿਸ਼ ਤਾਂ ਕਰਾਂਗੇ ਅੱਜ ਵੀ ਨਿਬੇੜ ਦਈਏ। ਤੇ ਅੱਜ ਤਾਂ ਆਪਣੇ ਅੱਜ ਨਗਰ ਕੀਰਤਨ ਵੀ ਆਉਣਾ ਤੇ ਉੱਥੇ ਜਾਇਆ ਨਹੀਂ ਜਾਣਾ, ਕਿਉਂਕਿ ਆਪਾਂ ਇੱਧਰ ਕੰਮ 'ਤੇ ਲੱਗੇ ਪਏ ਹਾਂ, ਤੇ ਨਹੀਂ ਤਾਂ ਨਗਰ ਕੀਰਤਨ 'ਤੇ ਵੀ ਜਾਣਾ ਸੀ। ਤੇ ਮੇਲੇ 'ਤੇ ਦੇਖਾਂਗੇ ਕੱਲ੍ਹ ਨੂੰ ਤੇ ਪਰਸੋਂ। ਚਲੋ ਦਿਖਾਉਣੇ ਆਗੇ, ਵੀਡੀਓ 'ਚ ਐਂਡ ਤੱਕ ਬਣੇ ਰਹੋ। ਲਓ ਵੀ ਮਿੱਤਰੋ, ਪਾਈਪਾਂ ਲਿਆਂਦੀਆਂ। ਆਹ ਸੀਗੀ, ਆਹ ਕੰਪਨੀ ਸੀਗੀ ਜਿਹੜੀਆਂ ਛੱਤ 'ਚ ਪਾਈਆਂ, ਪੋਲੀ ਪਾਈਪ। ਤੇ ਆਹ ਗੱਟਾ, ਗੱਟੇ 'ਚ ਸਮਾਨ ਆ, ਜਿਹੜੇ ਬੋਰਡ ਬਾਰਡ ਜਿਹੇ ਹੁੰਦੇ ਹੈਗੇ, ਉਹਦੇ ਬਕਸੇ ਜਿਹੇ ਨਹੀਂ ਹੁੰਦੇ ਲੋਹੇ ਦੇ, ਉਹ ਆ ਇਹਦੇ 'ਚ। ਤੇ ਪਾਈਪਾਂ ਇਹ 'ਚ ਪੱਚੀ ਹੁੰਦੀਆਂ ਮੇਰੇ ਹਿਸਾਬ ਨਾਲ। ਆਹ ਪਾਈਪਾਂ ਲੈਂਦੀਆਂ ਤੇ ਬਾਕੀ ਦਿਖਾਉਣੇ ਆਗੇ। ਬਾਬਾ ਲੱਗਿਆ ਪਿਆ ਇੱਟਾਂ ਘੜਨ, ਹਜੇ ਮੁੱਕੀਆਂ ਨੀ ਇੱਟਾਂ, ਤਾਹਾਂ ਵੀ ਪੰਗਾ ਹਜੇ। ਲਓ ਜੀ, ਆਹ ਸਮਾਨ ਲਿਆਂਦਾ। ਆਹ ਡੱਬੀਆਂ ਹਨਾ ਉਹਦੇ ਵਾਲੀਆਂ,
ਹੈਂ?
ਲਾਈਟਾਂ ਵਾਲੀਆਂ ਡੱਬੀਆਂ ਆਈਆਂ ਇਹ।
ਹੂੰ।
ਆਹ ਗਿੱਟੀਆਂ ਆਈਆਂ, ਵੱਡੀਆਂ ਗਿੱਟੀਆਂ ਪਾਈਪਾਂ ਖੜਾਉਣ ਵਾਸਤੇ।
ਕੈਚਰ।
ਕੈਚਰ ਕਹਿੰਦੇ ਇਹਨੂੰ, ਕੈਚਰ। ਇਹਦੇ 'ਚ ਵੀ ਉਹੀ ਆ,
ਡੱਬੀਆਂ ਹੀ ਆ,
ਡੱਬੀਆਂ ਦੇ ਹੀ ਆ ਇਹ ਡੱਬੇ। ਵਾਹ ਵਾਹ ਨਾ, ਲਾਈਟਾਂ ਵੱਧ ਲੱਗਦੀਆਂ ਹੁੰਦੀਆਂ ਤਾਂ ਕਰਕੇ।
ਆ ਬਲੇਡ ਆ ਪੰਜ ਇੰਚੀ ਵਾਲੇ ਕਟਰ ਦੇ।
ਆਹ ਬਲੇਡ ਲੈਂਦੇ, ਕਟਰ ਦੇ ਬਲੇਡ। ਆਹ ਬਕਸੇ ਬੁਕਸੇ ਆ,
ਅੱਡੋ ਅੱਡੀ ਦਿਖਾ ਦੇ ਸਾਰੇ।
ਅੱਡੋ ਅੱਡ, ਲੰਮੇ, ਛੋਟੇ, ਵੱਡੇ। ਆਹ ਚੌੜੇ ਆ ਗਏ।
ਆ ਬੈਂਡ ਚੌਵੀ ਆ, ਦੋ ਚੱਕ ਚ ਬਾਰਾਂ ਹੁੰਦੇ ਆ।
ਆਹ ਬੈਂਡ, ਇਹ ਸਮਾਨ ਆ। ਹਾਂਜੀ, ਪਾਈਪਾਂ ਪਾਉਣੀਆਂ ਕਰਤੀਆਂ ਸ਼ੁਰੂ।
ਇਹ ਇੱਧਰ ਵੀ ਪਾਤੀਆਂ। ਤਿੰਨ ਬੋਰਡ ਲਾਤੇ ਰਸੋਈ 'ਚ, ਇੱਕ ਇੱਕ ਪਿੱਛੇ ਆ ਮੇਰੇ ਇੱਧਰ, ਇਹ ਆਹ ਇੱਕ, ਇੱਕ ਇੱਧਰ ਲਾਉਣੇ ਆ। ਲਓ ਜੀ, ਕੰਮ ਚੱਲ ਰਿਹਾ ਪਾਈਪਾਂ ਪਾਉਣ ਦਾ ਤੇ ਮੈਂ ਮੂਹਰੇ ਮੂਹਰੇ ਕੱਢੀ ਜਾਂਦਾ ਆਹ ਹਿਲਟੀ ਨਾਲ ਆਹ ਬੋਰਡਾਂ ਵਾਸਤੇ ਜਗ੍ਹਾ। ਇਹ ਆ ਡਰਾਇੰਗ ਰੂਮ ਦਾ, ਇੱਥੇ ਆਹ ਵੱਧ ਸੁੱਚਾਂ ਵਾਲਾ ਲੱਗੂਗਾ ਬੋਰਡ ਤੇ ਇੱਕ ਇੱਧਰ ਆਇਆ ਐਕਸਟਰਾ ਲਾਤਾ ਇਹ, ਤੇ ਬਾਕੀ ਰਸੋਈ 'ਚ ਵੀ ਪਾਤੀਆਂ।
ਇੱਧਰਲੇ ਬੈੱਡਰੂਮ 'ਚ ਵੀ ਆਹ ਦੋ ਲਾ ਤੇ ਬੈੱਡ ਕੋਲੇ ਚਾਰਜਿੰਗ ਵਾਸਤੇ ਬੋਰਡ, ਤੇ ਆਹ ਆ ਗਿਆ ਕੇਬਲ ਵਾਸਤੇ ਜਿਹੜੀ ਆਹ ਪਾਈਪ ਛੱਡੀ ਵੀ ਆ, ਤੇ ਟੀ ਵੀ ਵਾਸਤੇ, ਤੇ ਆਹ ਵੀ ਇਹ ਊਂ ਆ ਸੁੱਚਾਂ ਵਾਸਤੇ। ਉਹ ਲਾਈਟਾਂ ਆ ਗਈਆਂ। ਇੱਧਰ ਵੀ ਪਾਤਾ ਸਟੋਰ 'ਚ, ਇੱਧਰ ਵੀ ਉਹੀ ਸਿਸਟਮ ਆ। ਆਹ ਜਿਹੜੀ ਪਾਈਪ ਛੱਡੀ ਵੀ ਆ, ਇਹ ਕੇਬਲ ਤਾਰ ਵਾਸਤੇ, ਐਲ ਸੀ ਡੀ ਵਾਸਤੇ, ਤੇ ਨਾਲ ਹੀ ਬੋਰਡ ਆ ਗਿਆ। ਇੱਧਰ ਵੀ ਇਹ ਸੁੱਚਾਂ ਵਾਸਤੇ, ਵੈਸੇ ਇੱਧਰ ਆ ਬੈੱਡ ਵਾਸਤੇ ਦੋ ਬੋਰਡ। ਟਾਈਮ ਬਹੁਤ ਲੱਗਦਾ ਹੈ ਪਾਈਪਾਂ ਪਾਉਣ 'ਤੇ, ਆਹ ਖੱਡੇ ਜਿਹੇ ਕੱਢਣ 'ਤੇ ਬਹੁਤ ਟਾਈਮ ਲੱਗ ਜਾਂਦਾ। ਸੈਟਿੰਗ ਨਾਲ ਦੀ ਨਾਲ ਗਿੱਟੀਆਂ ਲਾਉਣੀਆਂ ਪੈਂਦੀਆਂ। ਇੱਧਰ ਪਿਆ ਸਮਾਨ। ਹਾਂਜੀ, ਆਹ ਖੱਡਾ ਕੱਢਤਾ ਮੇਨ ਸਪਲਾਈ ਵਾਸਤੇ। ਇੱਥੇ ਪੋਰਚ 'ਚ ਮੇਨ ਸਪਲਾਈ ਵਾਲਾ ਬੋਰਡ ਲਾਵਾਂਗੇ, ਉਹ ਦੂਜਾ ਫੇਸਾਂ ਵਾਲਾ, ਦੂਜੀ ਨਹੀਂ ਲਾਉਂਦੇ, ਉਹ ਸੁੱਚ ਜਿਹੀ ਜਿਹੜੀ ਆਟੋਮੈਟਿਕ ਡਿੱਗਦੀ ਹੁੰਦੀ ਆ, ਆਪਾਂ ਗ੍ਰਿਪ ਲਾਵਾਂਗੇ। ਤੇ ਬਾਕੀ ਇੱਧਰ ਕੰਮ ਚੱਲ ਰਿਹਾ ਪੰਨਾ ਤੋੜੀ ਦਾ। ਐਂ ਨਿਕਲਦੀਆਂ ਚਿਰੀਆਂ। ਸ਼ਾਮ ਦਾ ਟਾਈਮ ਹੋ ਗਿਆ ਤੇ ਇੱਕ ਸੁੱਚ ਉਹ ਉੱਥੇ ਲਾਤੀ, ਸੁੱਚ ਨਹੀਂ ਸੱਚ ਲਾਈਟ। ਇੱਕ ਇੱਧਰ ਨਾਲ ਵੀ ਲਾਉਣੀ ਹੈ, ਇੱਧਰਲੇ ਪਾਸੇ, ਬਾਹਰਲੇ ਪਾਸੇ, ਇੱਕ ਉਹ ਪਰਲੇ ਪਾਸੇ ਜਿੱਧਰ ਆਪਾਂ ਥਾਂ ਛੱਡਿਆ ਉੱਧਰ ਲਾਵਾਂਗੇ, ਤੇ ਇੱਕ ਮਗਰਲੇ ਪਾਸੇ। ਆਹ ਕੰਸੀਲਡਾਂ ਪਾਈਆਂ ਸੀ ਆਪਾਂ ਆਹ ਸੈਲਫ 'ਚ, ਇਹ ਕੱਢਤੀਆਂ, ਇਹ ਨਹੀਂ ਲੁਕੀਆਂ ਸੀ, ਇੱਕ ਲੁਕੀ ਸੀ ਥੋੜ੍ਹੀ ਜਿਹੀ, ਉਹ ਕੱਢਤੀ ਆ। ਤੇ ਬਾਬੇ ਦਾ ਕੰਮ ਇੱਧਰ ਲਗਾਤਾਰ ਚੱਲ ਰਿਹਾ ਬਜਰੀ ਕੁੱਟਣ ਦਾ।
ਟਰਾਲੀ ਤਾਂ ਅਸੀਂ ਐਂ ਉਹ ਕਰਤੀ, ਥੋੜ੍ਹੀ ਜਿਹੀ ਪਿੱਛੇ ਪਈ ਆ, ਉੱਧਰ ਮਗਰਲੇ ਪਾਸੇ ਪਈ ਹੈਗੀ ਬਜਰੀ, ਤੇ ਆਹ ਹਜੇ ਕੁੱਟਣ ਵਾਲੀ ਆ, ਆਹ ਕੁੱਟੀ ਪਈ ਆ। ਟਰਾਲੀ ਬਜਰੀ ਦੀ ਅਸੀਂ ਐਂ ਕਰਤੀ, ਉਹ ਪਈ ਉੱਧਰ ਪਿੱਛੇ, ਉਹ ਉੱਥੇ ਦੀਂਹਦੀ ਆ। ਆਹ ਡਿਜ਼ਾਈਨ ਜਿਹਾ ਬਣਾਇਆ ਸੀ, ਉਹ ਟੁੱਟ ਗਿਆ, ਤਾਂ ਤੋਂ ਪਲੇਟ ਪਲੂਟ ਵੱਜੀ ਹੋਊ। ਆਹ ਨਹੀਂ ਬਣਾਇਆ ਸੀਗਾ ਜਿਹੜਾ ਇਹ, ਤਾਂ ਤਾਂ ਜੀ ਇਹ ਦੁਬਾਰੇ ਲਾਉਣੀਆਂ ਪੈਣਗੀਆਂ ਟਾਈਲਾਂ। ਪਲਾਸਟਰ ਵੇਲੇ ਚੱਲੇ ਤਾਂ ਦੁਬਾਰੇ ਲਾ ਦੇਣਗੇ। ਲਓ ਜੀ, ਝਿਰੀਆਂ ਵੱਜ ਰਹੀਆਂ। ਇੱਧਰ ਬਾਹਰ ਡਿਜ਼ਾਈਨ ਰੱਖੇ ਆ ਨਾ ਤਿੰਨ, ਉਹਨਾਂ 'ਚ ਪਾਈਪਾਂ ਪਾਉਣੇ ਆ ਲਾਈਟਾਂ ਲੱਗਣ ਵਾਸਤੇ। ਧੂੜ ਬਹੁਤ ਉੱਡਦੀ ਆ। ਲਓ ਜੀ, ਆਹ ਕੱਢਤੀਆਂ ਚਿਰੀਆਂ ਜਿਹੜੀਆਂ ਲਾਈਟਾਂ ਲਾਉਣੀਆਂ, ਤਿੰਨ ਲੱਗਣੀਆਂ। ਪਹਿਲੀ ਉੱਚੀ ਲੱਗੂਗੀ, ਉਦੋਂ ਦੂਜੀ ਉਦੋਂ ਥੱਲੇ, ਤੀਜੀ ਉਦੋਂ ਥੱਲੇ। ਇਹ ਕੱਢਣੀ ਆ ਪਹਿਲਾਂ, ਮਿਸਤਰੀ ਗਿਆ ਸੀ ਭੁੱਲ। ਥੱਲੇ ਤੱਕ ਨਿਕਲਣੀਆਂ। ਆਹ ਜਿਹੜੀ ਡੀ ਪੀ ਸੀ ਲਾਈ ਆ, ਇਦੋਂ ਇੱਕ ਦਾ ਥੱਲੇ ਤੱਕ ਡਿਜ਼ਾਈਨ ਬਣੂਗਾ ਤੇ ਇਹ 'ਚ ਲਾਈਟਾਂ ਲੱਗਣੀਆਂ। ਚਿਰੀਆਂ ਕੱਢਤੀਆਂ ਤੇ ਬਾਕੀ ਆਹੀ ਕੰਮ ਕਾਰ ਕੀਤੇ ਅੱਜ। ਚਲੋ ਠੀਕ ਹੈ ਜੀ, ਆਪਣੀ ਅੱਜ ਦੀ ਵੀਡੀਓ ਇੱਥੋਂ ਤੱਕ ਸੀ। ਪਾਈਪਾਂ ਰਹਿ ਗਈਆਂ, ਕੰਮ ਨਿਬੜਿਆ ਨਹੀਂ ਪਾਈਪਾਂ ਦਾ ਅੱਜ ਕੰਮ, ਬਿਜਲੀ ਵਾਲੀਆਂ ਪਾਈਪਾਂ ਹੀ ਰਹਿ ਗਈਆਂ ਤੇ ਕੱਲ੍ਹ ਨੂੰ ਖਿੱਚਾਂਗੇ ਕੰਮ ਫਿਰ, ਕੱਲ੍ਹ ਨੂੰ ਟਾਈਮ ਨਾਲ ਲੱਗਾਂਗੇ। ਅੱਜ ਸਮਾਨ ਸਮੂਨ ਲਿਆਉਣਾ ਕਰਕੇ ਬਾਰਾਂ ਵੱਜ ਗਏ ਸੀ। ਤੇ ਜੇ ਵੀਡੀਓ ਵਧੀਆ ਲੱਗੀ, ਚੈਨਲ ਨੂੰ ਕਰ ਲਿਓ Subscribe, ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਤੇ ਮੇਲੇ ਤੇ ਆਪਾਂ ਪਰਸੋਂ ਜਾਵਾਂਗੇ, ਮੇਲੇ ਤੇ ਵੀਡੀਓ ਪਰਸੋਂ ਬਣਾਵਾਂਗੇ, ਕੱਲ੍ਹ ਨੂੰ ਕੰਮ ਨਿਬੇੜ ਦਈਏ। ਤੇ ਮਿਲਦੇ ਹਾਂ ਕੱਲ੍ਹ ਦੀ ਵੀਡੀਓ 'ਚ, ਤਦ ਤੱਕ ਦੇ ਲਈ ਧੰਨਵਾਦ, ਰੱਬ ਰਾਖਾ।